ਬਾਰ ਐਸੋਸੀਏਸ਼ਨ ਨੰਗਲ ਦੇ ਵਿੱਚ ਪ੍ਰਧਾਨ, ਜਨਰਲ ਸੈਕਟਰੀ ਅਤੇ ਸੈਕਟਰੀ ਦੇ ਅਹੁਦੇ ਲਈ ਚੋਣ ਹੋਈ, ਜਿਸ ਦੇ ਵਿੱਚ ਕੁੱਲ 70 ਵੋਟਰਾਂ ਦੇ ਵਿੱਚੋਂ 63 ਵੋਟਰਾਂ ਨੇ ਹਿੱਸਾ ਲਿਆ। ਇਹਨਾਂ ਚੋਣਾਂ ਦੇ ਵਿੱਚ ਪ੍ਰਧਾਨਗੀ ਦੇ ਲਈ ਨਵਦੀਪ ਸਿੰਘ ਹੀਰਾ ਅਤੇ ਉਮੇਸ਼ ਬੈਂਸ ਬਤੌਰ ਉਮੀਦਵਾਰ ਖੜੇ ਸਨ, ਜਿਸ ਦੇ ਵਿੱਚ ਨਵਦੀਪ ਸਿੰਘ ਹੀਰਾ ਤਿੰਨ ਵੋਟਾਂ ਨਾਲ ਜੇਤੂ ਰਹੇ ਤੇ ਉਹ ਬਾਰ ਐਸੋਸੀਏਸ਼ਨ ਨੰਗਲ ਦੇ ਪ੍ਰਧਾਨ ਬਣੇ। ਇਸ ਤਰ੍ਹਾਂ ਜਨਰਲ ਸੈਕਟਰੀ ਦੇ ਲਈ ਅੰਕਿਤ ਐਰੀ ਅਤੇ ਵਿਕਾਸ ਵਰਮਾ ਨੇ ਚੋਣ ਲੜੀ, ਜਿਸ ਦੇ ਵਿੱਚ ਵਿਕਾਸ ਵਰਮਾ ਤਿੰਨ ਵੋਟਾਂ ਨਾਲ ਜੇਤੂ ਰਹੇ ਤੇ ਸੈਕਟਰੀ ਦੇ ਅਹੁਦੇ ਲਈ ਹੇਮਰਾਜ ਅਤੇ ਸਾਹਿਲ ਨੇ ਚੋਣ ਲੜੀ, ਜਿਸ ਦੇ ਵਿੱਚ ਹੇਮਰਾਜ ਪੰਜ ਵੋਟਾਂ ਦੇ ਨਾਲ ਜੇਤੂ ਰਹੇ। ਇਸ ਮੌਕੇ ਹਾਜ਼ਰ ਵਕੀਲ ਭਾਈਚਾਰੇ ਵੱਲੋਂ ਨਵੇਂ ਚੁਣੇ ਗਏ ਮੈਂਬਰਾਂ ਨੂੰ ਵਧਾਈਆਂ ਦਿੱਤੀਆਂ ਗਈਆਂ। ਇਹਨਾਂ ਚੋਣਾਂ ਸੰਬੰਧੀ ਗੱਲਬਾਤ ਕਰਦਿਆਂ ਮੌਕੇ ਤੇ ਮੌਜੂਦ ਰਿਟਰਨਿੰਗ ਅਫਸਰ ਅਤੇ ਨਵੇਂ ਚੁਣੇ ਗਏ ਪ੍ਰਧਾਨ ਨੇ ਕੀ ਕਿਹਾ, ਆਓ ਸੁਣਦੇ ਹਾਂ। ਤੁਸੀਂ ਵੇਖ ਰਹੇ ਹੋ Nangalcityupdate ਦੇ ਲਈ ਅਵਿਨਾਸ਼ ਸ਼ਰਮਾ ਦੀ ਰਿਪੋਰਟ।
ਅੱਜ ਨੰਗਲ ਬਾਰ ਦੇ ਵਿੱਚ ਜਿਹੜੇ ਸਾਰੇ ਰਿਜ਼ਲਟ ਸੀਗੇ, ਉਹਨਾਂ ਦਾ ਰਿਜ਼ਲਟ ਆ ਗਿਆ, ਜਿਹੜੇ ਇਲੈਕਸ਼ਨ ਹੋਏ ਆ। ਮੈਨੂੰ ਬਤੌਰ ਪ੍ਰਧਾਨ ਸਾਰੇ ਐਡਵੋਕੇਟਸ ਨੇ ਆਪਣੀ ਵੋਟਸ, ਕੀਮਤੀ ਵੋਟ ਪਾ ਕੇ ਬਣਾਇਆ। ਮੈਂ ਬਹੁਤ ਬਹੁਤ ਸਾਰਿਆਂ ਦਾ ਹੀ ਧੰਨਵਾਦ ਹਾਂ। ਮੇਰੇ ਨਾਲ ਟੀਮ ਹੈ, ਮਨੀਸ਼ ਮਹਿਰਾ ਜੀ ਹੈ, ਕੰਚਨ ਹੈ, ਹੇਮਰਾਜ ਜੀ ਹੈਗੇ ਹੈ ਤੇ ਜਿਹੜੇ ਸਾਡੀ ਟੀਮ ਦੇ ਮੈਂਬਰ ਹੈ ਅੰਕਿਤ ਐਰੀ ਜੀ, ਉਹ ਕੁਝ ਕੁ ਵੋਟਾਂ ਨਾਲ ਰਹਿ ਗਏ, ਪਰ ਉਹ ਅਸੀਂ ਉਹਨਾਂ ਨੂੰ ਵੀ ਨਾਲ ਲੈ ਕੇ ਹੀ ਤੁਰਨਾ ਹੈ। ਸਾਡੀ ਟੀਮ ਸੀ ਸਾਰੀ।
ਸਰ, ਕਿਆ ਪ੍ਰਯਾਸ ਰਹਿਣਗੇ?
ਪ੍ਰਯਾਸ ਇਹੀ ਹੈ ਜੀ ਕਿ ਜਦੋਂ ਦੀ ਇਹ ਕੋਰਟ ਬਣੀ ਹੈ ਨੰਗਲ ਕੋਰਟ, ਨਾ ਹੀ ਤਾਂ ਇੱਥੇ ਕੋਈ ਐਡਵੋਕੇਟਸ ਨੂੰ ਬੈਠਣ ਦੀ ਜਗ੍ਹਾ ਹੈ, ਨਾ ਹੀ ਇੱਥੇ ਕੋਈ ਲਿਟੀਗੈਂਟਸ ਦੀ ਕੋਈ ਸੁਵਿਧਾ ਹੈ। ਇਹ ਅਸੀਂ ਗੱਲ 4 ਸਾਲ ਤੋਂ ਲਗਾਤਾਰ ਕਰਦੇ ਆ ਰਹੇ ਹਾਂ, ਪਰ ਨਾ ਹੀ ਸਾਡੀ ਹਾਈ ਕੋਰਟ ਨੇ ਧਿਆਨ ਦਿੱਤਾ, ਨਾ ਹੀ ਪੰਜਾਬ ਸਰਕਾਰ ਨੇ। ਹੁਣ ਅਸੀਂ ਫੇਰ ਇਹ ਜਿਹੜੀ ਸਾਡੀ ਟਰਮ ਹੈਗੀ, ਅਸੀਂ ਸਾਰੇ ਆਪਣੀ ਇੱਕ ਕਮੇਟੀ ਬਿਠਾ ਕੇ ਅਸੀਂ ਜਿਹੜੇ ਸਾਡੇ ਮੰਤਰੀ ਸਾਹਿਬ ਹੈ ਉਹਨਾਂ ਨੂੰ ਮਿਲਾਂਗੇ, ਸਰਕਾਰ ਨੂੰ ਮਿਲਾਂਗੇ ਤੇ ਜਿਹੜੀ ਸਾਡੀ ਹਾਈ ਕੋਰਟ ਹੈ ਉਹਨੂੰ ਮਿਲਾਂਗੇ ਕਿ ਇੱਥੇ ਪਹਿਲਾਂ ਜਿਹੜੀ ਬੇਸਿਕ ਫੈਸਿਲਿਟੀਜ਼ ਹੈ ਸਾਡੀ, ਉਹਨੂੰ ਪੂਰਾ ਕੀਤਾ ਜਾਵੇ।
ਜੀ ਹਾਂ, ਮੈਂ ਨਰੇਸ਼ ਕੁਮਾਰ ਬਿੱਟੂ, ARO, ਮੈਂ ਆਪਣੇ ਨੰਗਲ ਬਾਰ ਤੋਂ ਅਪੁਆਇੰਟ ਹੋਇਆ ਸੀਗਾ। ਸੋ ਜਿਹੜੇ ਸਾਡੇ ਅੱਜ ਇਲੈਕਸ਼ਨ ਹੋਏ, ਬੜੇ ਸਮੂਥ ਹੋਏ ਹੈ। ਆਰਓ ਸਾਹਿਬ ਨੇ ਸਾਨੂੰ ਦੱਸੀ ਤਾਂ ਜਿਹੜੇ ਸਾਡੇ ਅਰਵਿੰਦ ਵਾਲੀਆ ਜੀ ਕਿ ਤਿੰਨ ਸੀਟਾਂ ਤੇ ਜਿਹੜੇ ਇਲੈਕਸ਼ਨ ਸੀਗੇ, ਜਿਸ 'ਚ ਵਿਨਰ ਹੀਰਾ ਜੀ ਤੇ ਕੇ ਕੇ ਵਰਮਾ ਜੀ ਸੈਕਟਰੀ ਤੇ ਕੈਸ਼ੀਅਰ ਜਿਹੜੇ ਸੀਗੇ ਆਪਣੇ ਹੇਮਰਾਜ ਜੀ ਜਿੱਤੇ। ਇਸ ਤੋਂ ਇਲਾਵਾ ਜਿਹੜੇ ਦੋ ਸਾਡੇ ਜਿਹੜੇ ਪੋਸਟਾਂ ਸੀਗੀਆਂ, ਉਸ ਦੇ ਵਿੱਚ ਕੰਚਨ ਜਿਹੜੇ ਹੈ, ਮੈਡਮ ਕੰਚਨ ਜਿਹੜੇ ਆ ਉਹ ਜੁਆਇੰਟ ਸੈਕਟਰੀ ਤੇ ਵਾਈਸ ਪ੍ਰਧਾਨ ਜਿਹੜੇ ਆ ਮਨੀਸ਼ ਮਹਿਰਾ ਜੀ ਜਿਹੜੇ ਆ, ਇਹ ਅਨਅਪੋਜ਼ ਜਿਹੜੇ ਸੀਗੇ ਇਹ ਬਣ ਗਏ ਸੀਗੇ। ਸੋ ਬਹੁਤ ਬਹੁਤ ਧੰਨਵਾਦ ਆਪ ਜੀ ਦਾ, ਪੂਰੀ ਬਾਰ ਦਾ ਧੰਨਵਾਦ ਬਹੁਤ, ਜਿਨ੍ਹਾਂ ਨੇ ਸਾਡਾ ਇੰਨਾ ਸਾਥ ਦਿੱਤਾ। ਜੈ ਮਾਤਾ ਦੀ ਜੀ।
ਮੈਂ ਅਰਵਿੰਦਰ ਸਿੰਘ ਵਾਲੀਆ।
ਵਾਲੀਆ ਜੀ, ਦੱਸੋ, ਇਹ ਤੁਹਾਡੇ ਦੇਖ ਕੇ ਚੁਣਾਵ ਹੋਇਆ, ਕੌਣ ਕੌਣ ਖੜਾ ਸੀ, ਕਿੰਨੀਆਂ ਵੋਟਾਂ ਨਾਲ ਜਿੱਤ ਹਾਰ ਹੋਈ, ਵਿਸਤਾਰ ਨਾਲ ਜਾਣਕਾਰੀ।
ਮੈਂ ਨੰਗਲ ਬਾਰ ਦਾ ਆਰਓ ਅਪੁਆਇੰਟ ਹੋਇਆ ਸੀ ਮੈਜੋਰਟੀ ਨਾਲ। ਸਾਡੇ ਇੱਥੇ ਤਿੰਨ ਪੋਸਟਾਂ ਵਾਸਤੇ ਇਲੈਕਸ਼ਨ ਹੋਏ ਸੀ, President, Secretary and Cashier। President ਨਵਦੀਪ ਸਿੰਘ ਹੀਰਾ ਜੀ ਬਣੇ ਤਿੰਨ ਵੋਟਾਂ ਦੀ ਲੀਡ ਨਾਲ। ਨਵਦੀਪ ਸਿੰਘ ਹੀਰਾ ਜੀ ਨੂੰ ਪਈਆਂ 33 ਤੇ ਉਮੇਸ਼ ਬੈਂਸ ਜੀ ਨੂੰ ਪਈਆਂ 30।
ਤੇ ਜਨਰਲ ਸੈਕਟਰੀ ਵਾਸਤੇ ਇਲੈਕਸ਼ਨ ਹੋਇਆ ਸੀ, ਅੰਕਿਤ ਐਰੀ ਜੀ ਨੂੰ ਪਈਆਂ 30, ਕੇ ਕੇ ਵਰਮਾ ਜੀ ਨੂੰ ਪਈਆਂ 3। ਤਿੰਨ ਵੋਟਾਂ ਨਾਲ ਕੇ ਕੇ ਵਰਮਾ ਜੀ ਵਿਨਰ ਰਹੇ। ਤੀਜੀ ਇਲੈਕਸ਼ਨ ਹੋਈ ਸੀ ਕੈਸ਼ੀਅਰ ਦੀ। ਕੈਸ਼ੀਅਰ ਵਿੱਚ ਖੜੇ ਸੀ ਦੋ ਕੈਂਡੀਡੇਟ, ਹੇਮਰਾਜ ਤੇ ਸਾਹਿਲ। ਹੇਮਰਾਜ ਜੀ ਨੂੰ ਪਈਆਂ 34 ਤੇ ਸਾਹਿਲ ਨੂੰ ਪਈਆਂ 29। ਹੇਮਰਾਜ ਜੀ ਪੰਜ ਵੋਟਾਂ ਨਾਲ ਵਿਨਰ ਰਹੇ। 70 ਵੋਟਾਂ ਟੋਟਲ ਸੀ, 70 ਚੋਂ 63 ਵੋਟਾਂ ਪੋਲ ਹੋਈਆਂ ਸੀ। ਇਹ ਸਾਡੀ ਨੰਗਲ ਬਾਰ ਦਾ ਇਲੈਕਸ਼ਨ ਰਿਹਾ, ਬਹੁਤ ਸਮੂਥ ਹੋਇਆ, ਵਧੀਆ ਹੋਇਆ। ਅਸੀਂ ਅੱਗੇ ਤੋਂ ਵੀ ਆਸ ਕਰਦੇ ਹਾਂ ਕਿ ਏਦਾਂ ਹੀ ਕੰਮ ਚੱਲੂਗਾ।
ਤੇ ਸੱਤ ਮੈਂਬਰ ਜਿਹੜੇ 11।